ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਹੋਪ ਸਾਰੇ ਠੀਕ ਹੈ, ਵਧੀਆ ਤੇ ਤੰਦਰੁਸਤ ਹੈ। ਤੇ ਅੱਜ ਕੁਝ ਡਿਫਰੈਂਟ ਲੱਗ ਰਿਹਾ ਨਾ? ਸੋਚਦੇ ਹੋਣੇ ਆ ਕਿ ਮੈਡਮ ਤਾਂ ਸਾਨੂੰ ਕਹਿੰਦੇ ਰਹਿੰਦੇ ਹੈ ਕਿ ਅੱਖਾਂ ਦੀਆਂ ਦਵਾਈਆਂ ਹੀ ਬਹੁਤ ਵਧੀਆ, ਤੇ ਖੁਦ ਅੱਜ ਐਨਕਾਂ ਲਾ ਕੇ ਬੈਠੇ ਹੈ, ਇਹਦਾ ਮਤਲਬ ਨੰਬਰ ਲੱਗ ਹੀ ਗਿਆ। ਸੋ ਮੈਂ ਤੁਹਾਨੂੰ ਇਨਫੋਰਮੇਸ਼ਨ ਦਿੰਦੀ ਜਾਵਾਂ ਕਿ ਮੈਨੂੰ ਕੋਈ ਨੰਬਰ ਨਹੀਂ ਲੱਗਾ। It's just blue light filter ਜਿਹੜੀਆਂ ਹੁੰਦੀਆਂ ਸਪੈਕਟੀਕਲਸ, ਉਹ ਹੈਗੀਆਂ just to use when you use social media or any network sites to work. ਤੇ ਉਸ ਟਾਈਮ ਤੇ ਜਿਹੜੀਆਂ ਆ ਇਹ ਸਾਨੂੰ ਟੈਕਨੋਲੋਜੀ ਦੀਆਂ ਗੰਦੀਆਂ ਰੇਜ਼ ਤੋਂ ਬਚਾਉਣ ਦੇ ਵਿੱਚ ਹੈਲਪਫੁਲ ਹੈ। ਸੋ ਜਿਨ੍ਹਾਂ ਨੂੰ ਹਾਲੇ ਤੱਕ ਨਿਗਾਹ ਦਾ ਕੋਈ ਫੋਲਟ ਨਹੀਂ ਹੋਇਆ, ਉਹ ਇਹਨੂੰ ਯੂਜ਼ ਕਰ ਸਕਦੇ, ਔਰ ਜਿਹੜੇ ਨਿਗਾਹ ਵਾਲੀਆਂ ਵੀ ਲਾਉਂਦੇ ਆ, ਉਹ ਵੀ ਉਹਦੇ ਵਿੱਚ ਬਲੂ ਲਾਈਟ ਫਿਲਟਰ ਜਿਹੜੀਆਂ ਗਲਾਸਿਸ ਦਾ ਇਸਤੇਮਾਲ ਕਰਵਾ ਸਕਦੇ ਆ। ਸੋ ਸਭ ਤੋਂ ਪਹਿਲਾਂ ਗੱਲ ਆ ਜਾਂਦੀ ਹੈ ਕਿ ਨਿਗਾਹ ਘਟਦੀ ਕਿਉਂ ਹੈ? ਅੱਜ ਕੱਲ੍ਹ ਦੇ ਸਮੇਂ 'ਚ ਤਾਂ ਓਬਵੀਅਸਲੀ ਘਟਣੀ ਹੈ, ਕਿਉਂਕਿ ਆਪਾਂ ਟੈਕਨੋਲੋਜੀ ਦੇ ਨਾਲ ਹੀ ਬਹੁਤ ਜ਼ਿਆਦਾ ਜੁੜੇ ਹੋਏ ਹਾਂ। ਅਗਰ ਸਾਨੂੰ ਕਿਤੇ ਜੋਬ ਮਿਲਦੀ ਹੈ ਤਾਂ ਉਹ ਵੀ ਲੈਪਟੋਪ, ਕੰਪਿਊਟਰ, ਸਭ ਕੁਛ ਅੱਜ ਕੱਲ੍ਹ ਔਨਲਾਈਨ ਔਨਲਾਈਨ ਹੈ। ਸੋ ਔਰ ਬੱਚੇ, ਬੱਚਿਆਂ ਨੂੰ ਤਾਂ ਸਾਰਾ ਕੁਛ ਉੱਦਾਂ ਹੀ ਔਨਲਾਈਨ ਹੋ ਗਿਆ। ਜਦੋਂ ਦਾ ਆ ਕਰੋਨਾ ਦੇ ਦਿਨਾਂ ਦੇ ਵਿਗੜੇ ਹੋਏ ਆ ਬੱਚੇ, ਯਾਨੀ ਕਿ ਵਿਗੜ ਕਿੱਦਾਂ ਗਏ? ਸਕੂਲ ਤਾਂ ਜਾ ਨਹੀਂ ਹੋਇਆ, ਔਨਲਾਈਨ ਸਿਲੇਬਸ ਆਉਂਦਾ ਰਿਹਾ, ਹਰ ਘਰ 'ਚ ਇੱਕ ਫੋਨ ਦੀ ਜਗ੍ਹਾ 'ਤੇ ਚਾਰ ਚਾਰ ਫੋਨਸ ਆ ਗਏ ਔਰ ਸਾਰੇ ਬੱਚੇ ਜਿਹੜੇ ਹੈਗੇ ਆ ਫੋਨਾਂ ਦੇ ਦੁਆਲੇ ਹੋ ਗਏ, ਉਹਨਾਂ ਨੂੰ ਚਲਾਉਣੇ ਆ ਗਏ। ਔਰ ਬਹੁਤ ਸਾਰੇ ਇੱਦਾਂ ਦੇ ਪੇਰੈਂਟਸ ਆ ਜਿਹੜੇ ਕਹਿੰਦੇ ਆ ਕਿ ਸਾਡੇ ਬੱਚੇ ਤਾਂ ਬਿਨਾਂ ਕਾਰਟੂਨ ਦੇਖੇ ਜਾਂ ਸੋਸ਼ਲ ਮੀਡੀਆ ਦੇਖੇ, reels ਦੇਖੇ ਬਿਨਾਂ ਰੋਟੀ ਖਾਂਦੇ ਹੀ ਨਹੀਂ ਹੈਗੇ। ਸੋ ਕੋਈ ਗੱਲ ਨਹੀਂ, ਕਰੀ ਚੱਲੋ, ਫਿਰ ਕੀ ਹੋ ਗਿਆ? ਵੱਧ ਤੋਂ ਵੱਧ ਨਿਆਣਿਆਂ ਦੀਆਂ ਅੱਖਾਂ ਹੀ ਖਰਾਬ ਹੋ ਜੂਗੀਆਂ। ਆਪਣੀਆਂ ਤਾਂ ਤੁਸੀਂ ਕੀਤੀਆਂ ਹੀ ਹੋਈਆਂ, ਨਿਆਣਿਆਂ ਦੀਆਂ ਵੀ ਕਰ ਲਓ, ਕੀ ਫਰਕ ਪੈਂਦਾ? ਪੇਰੈਂਟਸ ਹੋ ਨਾ। ਸੋ ਆਪਣੇ ਅੰਦਰ ਦੇ ਉਹ ਮਾਤਾ ਪਿਤਾ ਜਿਹੜੇ ਤੁਹਾਡੇ ਮਾਂ ਹੋ ਜਾਂ ਫਾਦਰ ਹੋ, ਅਤੇ ਆਪਣੇ ਅੰਦਰ ਦੀ ਉਹ ਜਿਹੜੀ ਤੁਹਾਡੀ ਇੱਕ ਕੀ ਕਹਿੰਦੇ ਪੇਰੈਂਟਹੁੱਡ ਹੈ, ਉਹਨੂੰ ਜਗਾਓ। ਆਪਣੇ ਬੱਚਿਆਂ ਨੂੰ ਸਿਰਫ ਇਸ ਕਰਕੇ ਪਿਆਰ ਨਾ ਕਰੋ ਕਿ ਇਹ ਇਹਨਾਂ ਨੂੰ ਅਸੀਂ ਜਨਮ ਦਿੱਤਾ ਜਾਂ ਇਹ ਸਾਡੀ ਜ਼ਿੰਮੇਵਾਰੀ ਹੈ। ਨੋ, ਉਹਨਾਂ ਨੂੰ ਉਹਨਾਂ ਦੇ ਮੌਲਿਕ ਅਧਿਕਾਰ ਸਿਖਾਓ। ਉਹਨਾਂ ਨੂੰ ਹਰ ਰੋਜ਼ ਦੀ ਜਿਹੜੀ ਡੇਂਜਰਸ ਚੀਜ਼ਾਂ ਆ, ਉਹਦੇ ਨਾਲ ਵੀ ਵਾਕਿਫ ਕਰਾਓ। ਉਹਨਾਂ ਨੂੰ ਸੋਸ਼ਲ ਮੀਡੀਆ ਦੇ ਇਫੈਕਟਸ ਬਾਰੇ ਵੀ ਦੱਸੋ। ਐਡਵਾਂਟੇਜਿਸ ਤਾਂ ਦੱਸਣੇ ਹੀ ਦੱਸਣੇ ਹੈ, ਬਟ ਡਿਸਐਡਵਾਂਟੇਜਿਸ ਦੀ ਲੜੀ ਥੋੜ੍ਹੀ ਉੱਪਰ ਰੱਖੋ, ਕਿਉਂਕਿ ਸਭ ਤੋਂ ਪਹਿਲਾਂ ਡਿਸਐਡਵਾਂਟੇਜ ਹੀ ਹੁੰਦਾ, ਐਡਵਾਂਟੇਜ ਤਾਂ ਕੁਛ ਖਾਸ ਨਹੀਂ ਹੈਗਾ। Advantage is just recreate yourself, enjoyment. ਬਸ ਉਹ ਇੰਜੋਇਮੈਂਟ ਤਾਂ ਤੁਸੀਂ ਸਾਰੇ ਇਕੱਠੇ ਬਹਿ ਕੇ ਗੱਲਾਂ ਕਰਕੇ ਵੀ ਕਰ ਸਕਦੇ ਹੋ, ਫੈਮਿਲੀ ਦੇ ਵਿੱਚ ਗੇਮਸ ਖੇਲ ਕੇ ਵੀ ਕਰ ਸਕਦੇ ਹੋ, ਔਰ ਬਹੁਤ ਸਾਰੀਆਂ ਇੱਦਾਂ ਦੀਆਂ ਹੋਰ ਐਕਟੀਵਿਟੀਜ਼ ਆ ਜਿਹਦੇ ਨਾਲ ਤੁਸੀਂ ਆਪਣੀ ਜਿਹੜੀ ਆ ਫੈਮਿਲੀ ਨਾਲ ਇਕੱਠੇ ਬੈਠ ਸਕਦੇ ਹੋ।
So please don't mind my words, but ਇਹ ਹੈ ਕਿ ਇਹਨਾਂ ਚੀਜ਼ਾਂ ਨੂੰ ਜਿਹੜਾ ਸ਼ੁਰੂ ਕਰੋ। ਔਰ ਜਿਨ੍ਹਾਂ ਨੂੰ ਕਾਲਾ ਮੋਤੀਆ, ਚਿੱਟੇ ਮੋਤੀਏ ਦੀ ਪ੍ਰੋਬਲਮ ਹੈ, ਉਹਨਾਂ ਦਾ ਸੋਲਿਊਸ਼ਨ ਵੀ ਇਹਦੇ ਵਿੱਚ ਹੈਗਾ। ਔਰ ਜਿਨ੍ਹਾਂ ਨੂੰ ਚਾਰ ਨੰਬਰ, ਪੰਜ ਨੰਬਰ, ਛੇ ਨੰਬਰ, ਸੱਤ ਨੰਬਰ, ਇੱਕ ਨੰਬਰ, ਦੋ ਨੰਬਰ, ਸਿਲੰਡਰੀਕਲ ਐਕਸਿਸ ਯਾਨੀ ਐਂਗਲਸ ਤੋਂ ਜਿਹੜੀ ਸਾਡੀ ਕੋਈ ਵੀ ਨਿਗਾਹ ਖਰਾਬ ਹੋਈ ਆ, ਉਹਦਾ ਸੋਲਿਊਸ਼ਨ ਵੀ ਇਹਦੇ ਵਿੱਚ ਹੈਗਾ। ਔਰ ਤਾਂ ਔਰ ਜਿਨ੍ਹਾਂ ਦੇ ਜਿਹੜੇ ਦੂਰ ਦੀ ਨਿਗਾਹ ਹੈ, ਲਾਗੇ ਦੀ ਨਿਗਾਹ ਹੈ, ਦਿਸਦਾ ਨਹੀਂ ਹੈ, ਬਲਰ ਦਿਸਦਾ, ਇੱਦਾਂ ਇੱਦਾਂ ਕਰਕੇ ਦੇਖਦੇ ਆ, ਸੋ ਉਹ ਚੀਜ਼ਾਂ ਦਾ ਇਹਦੇ ਵਿੱਚ ਵੀ ਇਫੈਕਟ ਹੈਗਾ। ਇੱਕ ਹੁੰਦਾ ਕਿ ਸਿੰਪਲ ਸਾਡੀਆਂ ਅੱਖਾਂ ਜਲਦੀਆਂ, ਇਰੀਟੇਸ਼ਨ ਹੋ ਗਈ, ਕੋਈ ਅੱਖ 'ਚ ਚੀਜ਼ ਪੈ ਗਈ, ਤਾਂ this is different. ਲੇਕਿਨ ਜਿਹੜੀਆਂ ਆਹ ਚੀਜ਼ਾਂ, it is totally different. So ਇਹਦੇ ਵਿੱਚ ਇੱਕ Eye Drops ਆਲਰੇਡੀ ਮੈਂ ਹਮੇਸ਼ਾ ਸੁਜੈਸਟ ਕਰਦੀ ਹਾਂ। ਜਿਹੜੇ ਲੋਕੀ ਇਹਨੂੰ ਜਦੋਂ ਇਹਦੀ ਕੋਸਟ ਪੰਜ ਸੌ ਵੀ ਸੀ, ਉਦੋਂ ਵੀ ਲੋਕੀ ਇਹਨੂੰ ਖਰੀਦਦੇ ਸੀਗੇ। It means ਕੁਛ ਤਾਂ ਗੱਲ ਹੋਊਗੀ ਨਾ ਇਹਦੇ ਵਿੱਚ। ਇਕੱਲੀ ਮੈਂ ਤਾਂ ਨਹੀਂ ਬੋਲ ਰਹੀ, ਕਈ ਇੱਦਾਂ ਦੇ ਲੋਕੀ ਵੀ ਬੋਲ ਰਹੇ ਹੈ ਜਿਨ੍ਹਾਂ ਨੇ ਆਪਣੇ ਕਾਲਾ ਮੋਤੀਆ, ਚਿੱਟਾ ਮੋਤੀਆ, ਈਵਨ then ਪੁਤਲੀਆਂ ਤੱਕ ਅੱਖਾਂ ਦੀਆਂ ਵੀ ਸਹੀ ਕਰ ਲਈਆਂ, ਜਿਨ੍ਹਾਂ ਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਸੀਗਾ। ਤਾਂ ਫਿਰ I think ਕੁਛ ਤਾਂ ਹੈ ਨਾ। ਹੁਣ ਆਪਾਂ ਸੋਚਦੇ ਹਾਂ, ਲੈ ਦੇਸੀ ਜਿਹੀ ਤਾਂ ਹੈਗੀ, ਨਾ ਉੱਤੇ ਕੋਈ ਲੇਬਲ ਲੱਗਿਆ ਨਾ ਵਾਸਤਾ। ਤਾਂ ਮੈਨੂੰ ਇੱਕ ਗੱਲ ਦੱਸੋ, ਜਿਹੜੀ ਅਸੀਂ ਲੇਬਲ ਵਾਲੀ ਪੰਜਾਹ ਰੁਪਏ ਦੀ, ਸੱਠ ਰੁਪਏ ਦੀ, ਸੱਤਰ ਰੁਪਏ ਦੀ ਚੱਕ ਕੇ ਲੈ ਕੇ ਆ ਜਾਂਦੇ ਹਾਂ, ਉਹ ਲੇਬਲ ਕਦੀ ਬਹਿ ਕੇ ਤੁਸੀਂ ਪੜ੍ਹਿਆ ਵੀ ਹੈਗਾ? ਸਿਰਫ ਕੀ ਪੜ੍ਹਦੇ ਉੱਤੇ? Expiry and M R P. ਇਸ ਤੋਂ ਇਲਾਵਾ ਤਾਂ ਨਹੀਂ ਕੁਛ ਕਦੀ ਪੜ੍ਹਿਆ ਕਿ ਉਹਦੇ ਉੱਤੇ ਕੀ ਇੰਗਰੀਡੀਐਂਟਸ ਲਿਖੇ ਹੈ, ਕਿਹਨੇ ਇਹਨੂੰ ਮਾਰਕੀਟਡ ਕੀਤਾ ਹੈ ਜਾਂ ਕਿਹਨੇ ਇਹਨੂੰ ਬਣਾਇਆ ਹੈ ਜਾਂ ਕੌਣ ਮੈਨੂਫੈਕਚਰਰ ਹੈ? No. So why you judge this like that ਕਿ ਇਹਦੇ ਉੱਤੇ ਕੋਈ ਲੇਬਲ ਨਹੀਂ ਹੈਗਾ? ਸੋ ਦੇਸੀ ਚੀਜ਼ਾਂ ਦਾ ਕੋਈ ਲੇਬਲ ਨਹੀਂ ਹੁੰਦਾ। ਦੇਸੀ ਚੀਜ਼ਾਂ ਦਾ ਲੇਬਲ ਹੁੰਦਾ ਕਿ ਉਹ ਸਿੱਧਾ ਆਪਣਾ ਅਸਰ ਦਿਖਾਉਂਦੀ ਹੈ। ਅਤੇ ਮੇਰੇ 'ਤੇ ਤਾਂ ਇਹਨੇ ਬਹੁਤ ਜਿਹੜਾ ਆ ਅਸਰ ਦਿਖਾਇਆ ਸੀ। ਅੱਜ ਤੋਂ ਛੇ ਸਾਲ ਪਹਿਲਾਂ ਮੈਂ ਖੁਦ ਆਪਣੀ ਸਕਸੈਸ ਸਟੋਰੀ ਦੇ ਵਿੱਚ ਦੱਸ ਚੁੱਕੀ ਹਾਂ ਕਿ ਕਿਵੇਂ ਕਿਵੇਂ ਮੈਂ ਆਪਣੇ ਆਪ ਨੂੰ ਠੀਕ ਕੀਤਾ। ਅਤੇ ਜਿਨ੍ਹਾਂ ਨੇ ਨਹੀਂ ਸੁਣੀ, ਜਾ ਕੇ ਸੁਣ ਲਓ। ਚੈਨਲ ਦੇ ਉੱਤੇ ਸਕਸੈਸ ਸਟੋਰੀ ਲਿਖ ਕੇ DIETITIAN CHETNA ਤੁਹਾਨੂੰ ਸ਼ੋਅ ਹੋ ਜਾਏਗੀ। ਉਹਦੇ ਵਿੱਚ ਆਪਣੀ ਸਟਰਗਲ ਲਾਈਫ ਦੇ ਬਾਰੇ 'ਚ ਕਾਫੀ ਚੀਜ਼ਾਂ, ਸਟਰਗਲ ਵਿਦ ਡਿਸੀਜ਼ਿਸ ਦੇ ਵਿੱਚ ਮੈਂ ਕਾਫੀ ਚੀਜ਼ਾਂ ਡਿਸਕਸ ਕੀਤੀਆਂ। ਸੋ ਇਹ ਇਸ ਟਾਈਮ ਜਿਹੜੀ ਹੈਗੀ ਆ ਢਾਈ ਸੌ ਰੁਪਏ ਦੀ ਤੁਹਾਨੂੰ ਮਿਲ ਰਹੀ ਹੈਗੀ ਆ ਅਤੇ ਅੱਧਾ ਅੱਧਾ ਰੇਟ ਹੋ ਗਿਆ ਇਹਦਾ ਫਿਫਟੀ ਪਰਸੈਂਟ ਔਫ 'ਤੇ। ਕਿੰਨੀ ਦੇਰ ਤੱਕ ਫਿਫਟੀ ਪਰਸੈਂਟ ਔਫ 'ਤੇ ਹੈ, ਇਹ ਸਾਨੂੰ ਵੀ ਨਹੀਂ ਪਤਾ, ਕਿਉਂਕਿ ਕਦੋਂ ਇਹਦੇ ਜਿਹੜੇ ਰੇਟਸ ਹੈ ਹਾਈ ਹੋ ਜਾਂਦੇ ਆ। ਅਤੇ ਬਟ it's ਪਹਿਲੀ ਵਾਰ ਪੰਜ ਸਾਲਾਂ ਦੇ ਵਿੱਚ ਇਹਦੇ ਰੇਟਸ ਜਿਹੜੇ ਆ ਡਿੱਗੇ ਹੈਗੇ ਆ, ਢਾਈ ਸੌ ਰੁਪਏ 'ਤੇ ਆਈ ਹੈਗੀ ਹੈ। So it's very big opportunity to grab. ਜਿਹੜੇ ਲੋਕੀ ਨਹੀਂ ਖਰੀਦ ਸਕ ਰਹੇ ਸੀਗੇ ਜਾਂ ਜਿਨ੍ਹਾਂ ਨੂੰ ਪ੍ਰੋਬਲਮ ਆ ਰਹੀ ਸੀਗੀ, ਸੋਚਿਆ ਕਿ ਚਲੋ ਬਜਟ ਦੇ ਵਿੱਚ ਹੋ ਜਾਊਗੀ ਅਤੇ ਕੋਈ ਚੀਜ਼, ਕਮ ਸੇ ਕਮ ਆਪਣੀ ਹੈਲਥ ਵਾਸਤੇ ਤਾਂ ਤੁਸੀਂ ਕੋਈ ਚੀਜ਼ਾਂ ਜਿਹੜੀਆਂ ਆ ਉਹ ਕਰ ਹੀ ਸਕਦੇ ਹੋ। ਸੋ ਪਲੀਜ਼, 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 ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ। ਵੈਸੇ ਜ਼ਿਆਦਾ ਪਲੀਜ਼ ਕਰਨ ਦੀ ਤਾਂ ਮੈਨੂੰ ਲੋੜ ਨਹੀਂ, ਅੱਖਾਂ ਤੁਹਾਡੀਆਂ, ਬਿਊਟੀ ਤੁਹਾਡੀ ਹੈ। ਤੁਸੀਂ ਇਹਨੂੰ ਚਾਹੇ ਐਨਕਾਂ ਦੇ ਪਿੱਛੇ ਲੁਕੋ ਲਓ ਅਤੇ ਚਾਹੇ ਜੋ ਨੇਚਰ ਨੇ ਤੁਹਾਨੂੰ ਬਖੂਬੀ ਦਿੱਤਾ ਆ ਉਹਨੂੰ ਐਜ਼ it is ਹੀ ਰੱਖ ਲਓ। ਸੋ Helps to cure your eyes diseases, even then ਕਾਲਾ ਮੋਤੀਆ, ਚਿੱਟਾ ਮੋਤੀਆ, ਨਿਗਾਹ, ਜੋ ਮਰਜ਼ੀ ਹੈ, ਬਹੁਤ ਜਲਦੀ ਇਹ ਫਰਕ ਪਾਉਂਦੀ ਹੈ। ਛੇ ਮਹੀਨੇ ਦਾ ਕੋਰਸ ਹੈਗਾ, ਛੇ ਸ਼ੀਸ਼ੀਆਂ ਤੁਸੀਂ ਪਾਣੀ ਹੈ। ਰਾਤ ਨੂੰ ਸੌਣ ਲੱਗੇ, ਸਵੇਰੇ ਉੱਠਣ ਲੱਗੇ ਅੱਖਾਂ ਧੋ ਲੈਣੀ ਹੈ ਅਤੇ ਇਹਨੂੰ ਇੱਕ ਇੱਕ ਡਰੋਪ ਪਾ ਲੈਣਾ। ਔਰ ਇੱਕ ਹੋਰ ਇਹਦੇ ਵਿੱਚ ਮੈਂ ਦੱਸ ਦੇਵਾਂ, ਕਿਸੇ ਨੇ ਵੀ ਬਹਿ ਕੇ ਇੱਦਾਂ ਇੱਦਾਂ ਡਰੋਪਸ ਨਹੀਂ ਪਾਉਣੀਆਂ। It's very wrong way to use this. ਜਦੋਂ ਵੀ ਤੁਸੀਂ ਲੇਟਣਾ, ਉਸ ਟਾਈਮ 'ਤੇ ਆਪਣੀ ਜਿਹੜੀ ਆਈ ਬੋਲ ਹੈਗੀ, ਇਹਨੂੰ ਨੀਚੇ ਕਰਕੇ ਆਹ ਚੀਜ਼ 'ਤੇ ਪਾਉਣੀ ਹੈ, ਤਾਂ ਕਿ ਉਹ ਨਿਗਾਹ ਨੂੰ ਜਾਂ ਹੋਰ ਜਿਹੜੀ ਤੁਹਾਡੇ ਅੰਦਰ ਡਿਫੈਕਟਿਵ ਪਾਰਟ ਹੈਗਾ ਆ, ਉਹਨੂੰ ਠੀਕ ਕਰ ਸਕੇ। ਠੀਕ ਹੈ? ਆਪਾਂ ਲੋਕ ਕੀ ਕਰਦੇ, ਇੱਦਾਂ ਹੀ ਪਾ ਲੈਂਦੇ ਹਾਂ ਬੈਠੇ ਬੈਠੇ ਵੀ, ਉਹ ਇੱਥੇ ਉਹ ਘੁੰਮਦੀ ਹੈ ਤਾਂ ਬਾਹਰ ਡਿੱਗ ਜਾਂਦੀ ਹੈ, ਤਾਂ ਫਿਰ ਅਸੀਂ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪਿਆ। ਫਰਕ ਪਾਉਣ ਲਈ ਉਹਦਾ ਰਸਤਾ ਸਹੀ ਅਪਣਾਉਣਾ ਪੈਂਦਾ। ਸੋ ਪਲੀਜ਼ ਰਿਕੁਐਸਟ ਹੈ ਕਿ ਜਿਹੜੇ ਲੋਕੀ ਵੀ ਇਹਨੂੰ ਖਰੀਦ ਰਹੇ ਆ, ਉਹਨੂੰ ਪ੍ਰੋਪਰ ਜਿਹੜਾ ਹੈਗਾ ਆ ਪਾਉਣ ਦਾ ਢੰਗ ਸਿੱਖ ਲਓ। ਜੇ ਨਹੀਂ ਸਮਝ ਆਉਂਦਾ ਤਾਂ six two eight three zero nine eight double three two ਤੇ ਕੰਟੈਕਟ ਕਰੋ DIETITIAN CHETNA ਨਾਲ। ਹਮੇਸ਼ਾ ਤੁਹਾਡੀ ਸਪੋਰਟ 'ਚ ਖੜ੍ਹੇ ਹਾਂ। ਸੋ ਜਲਦੀ ਜਲਦੀ offer ਨੂੰ ਗ੍ਰੈਬ ਕਰੋ। ਮਿਲਦੇ ਹਾਂ ਨੈਕਸਟ ਵਧੀਆ ਜਿਹੇ ਟੌਪਿਕ ਦੇ ਨਾਲ, ਤਦ ਤੱਕ ਲਈ।